ਬਾਈ ਮਲਦੇ ਕੀ ਹਾਲ ਆ ਬਾਈ ਜੀ?
ਠੀਕ ਆ ਜੀ।
ਹੋਰ ਠੀਕ ਠਾਕ ਹੋ?
ਹਾਂ ਬਾਈ।
ਕਿੰਨੇ ਨਗ ਆ ਬਾਈ ਆਪਣੇ ਕੋਲ?
ਆਪਣੇ ਕੋਲੇ ਹੈਗੇ ਅੱਠ ਨਗ ਯਾਰ।
ਠੀਕ ਆ ਜੀ। ਲੈ ਮਿੱਤਰੋ, ਨਿਗਾਹ ਮਰਵਾ ਦੇ ਇੱਕ ਵਾਰੀ। ਇਹ ਅੱਠ ਨੌ ਨਗ ਆ ਹੈ ਵੀਰੇ?
ਹਾਂ ਜੀ।
ਠੀਕ ਆ, ਮਤਲਬ ਜਾਇਜ਼ ਜਿਹੇ ਰੇਟਾਂ 'ਚ ਹੋਣਗੇ ਹਨਾ?
ਹਾਂ, ਜਾਇਜ਼ ਰੇਟਾਂ ਤੇ ਹੀ ਆ।
ਠੀਕ ਆ ਠੀਕ ਆ, ਆਪਾਂ ਇਧਰੋਂ ਸ਼ੁਰੂ ਕਰ ਦਈਏ ਫਿਰ।
ਹਾਂ, ਇੱਥੋਂ ਕਰ ਲਾ।
ਤੇ ਆਹ ਸਵਰਾਜ ਨੌ ਸੌ ਤਰੇਹਠ ਬਾਈ ਐਫ ਈ, ਇਹਦੇ ਬਾਰੇ।
ਇਹ ਅਠਾਰਾਂ ਮਾਡਲ ਆ।
ਇਹ ਅਠਾਰਾਂ ਮਾਡਲ ਆ, ਠੀਕ ਆ ਜੀ। ਤੇ ਮੇਨ ਇੰਜਨ ਗੇਅਰ ਕਿਵੇਂ ਆ ਬਾਈ ਜੀ?
ਸਾਰਾ ਓਰੀਜਨਲ ਆ ਇਹ।
ਸਾਰਾ ਓਰੀਜਨਲ ਆ?
ਹਾਂ, ਨਾਲ ਦੇ ਟਾਇਰ, ਅਠਾਰਾਂ ਸੌ ਘੰਟਾ ਚੱਲ।
ਅੱਛਾ, ਅਠਾਰਾਂ ਕੁ ਸੌ ਘੰਟਾ ਚੱਲਿਆ।
ਹਾਂ, ਕਿਤੋਂ ਨਹੀਂ ਖੁੱਲਿਆ, ਸਾਰਾ ਓਰੀਜਨਲ ਹੀ ਆ ਜੀ।
ਨਾਲ ਦੇ ਟਾਇਰ ਆ ਇਹਦੇ। ਅੱਛਾ, ਸਾਰਾ ਓਰੀਜਨਲ ਟਰੈਕਟਰ ਆ, ਠੀਕ ਆ, ਓਕੇ ਜੀ।
ਹਾਂ,
ਆਹ ਹਿੱਸਾ ਹੁੱਸਾ ਬਹੁਤ ਸਾਫ ਪਿਆ ਹਨਾ ਬਾਈ?
ਸਾਰਾ ਜਿੰਨਾ ਵੀ ਕਿਤੋਂ ਨਾ ਖੁੱਲਿਆ, ਸਾਰਾ ਓਰੀਜਨਲ ਰੰਗ ਆ, ਨਾਲ ਦਾ ਹੀ ਸਾਰਾ ਕੁਝ।
ਅੱਛਾ, ਠੀਕ ਆ ਜੀ। ਠੀਕ ਆ ਜੀ, ਠੀਕ ਆ, ਮਤਲਬ A to Z original tractor ਆ।
ਹਾਂ, ਓਰੀਜਨਲ।
ਠੀਕ ਆ ਜੀ। ਕੀ ਡਿਮਾਂਡ ਕਰਦੇ ਬਾਈ ਜੀ ਇਹਦੀ ਆਪਾਂ?
ਇਹਦੀ ਪੰਜ ਲੱਖ ਪਚਾਨਵੇਂ ਹਜ਼ਾਰ।
ਪੰਜ ਲੱਖ ਪਚਾਨਵੇਂ ਹਜ਼ਾਰ ਰੁਪਏ, ਠੀਕ ਆ ਜੀ। ਬਾਕੀ ਮਾਣ ਤਾਣ ਹੋ ਜੂ ਬਾਈ?
ਬਾਕੀ ਮਾਨਤਾਨ ਕਰ ਕਰ ਦਿਆਂਗੇ ਮਾਨਤਾਨ।
ਠੀਕ ਆ ਜੀ, ਤੇ ਮੌਕੇ ਤੇ ਮਾਣ ਤਾਣ ਹੋ ਜੂ ਹਨਾ?
ਹਾਂ ਜੀ।
ਤੇ ਇਧਰੋਂ ਵੀ ਦਿਖਾ ਦੇ ਮਿੱਤਰੋ ਮਾੜਾ ਜਿਹਾ, ਆਹ ਹਿੱਸਾ ਹੁੱਸਾ ਦਿਖਾ ਦੇ। ਟਾਇਰ ਨਾਲ ਦੇ ਹਨਾ ਬਾਈ, ਚੌਕੜਾ ਹੀ ਨਾਲ ਦਾ?
ਟਾਇਰ ਹਾਂ, ਚੌਕੜੇ ਨਾਲ ਦਾ।
ਠੀਕ ਆ, ਠੀਕ ਆ ਜੀ। ਤੇ ਅੱਗੇ ਕਰੀਏ ਸ਼ੁਰੂ। ਆ ਖੜਾ ਜੀ ਅੱਠ ਸੌ ਪਚਵੰਜਾ,
ਇਹ ਦੋ ਹਜ਼ਾਰ ਦਸ ਮਾਡਲ।
ਇਹ ਦੋ ਹਜ਼ਾਰ ਦਸ ਮਾਡਲ ਆ। ਇਹ ਕਿਵੇਂ ਬਾਈ ਜੀ, ਓਰੀਜਨਲ ਆ ਇਹ?
ਇਹ ਵੀ ਰੰਗ ਦਾ ਸਾਰਾ ਓਰੀਜਨਲ ਆ, ਕਲਾਸ ਕਰ ਇੰਜਣ ਚ ਆਏ।
ਕਲਾਸ ਕਰ ਇੰਜਨ ਚ।
ਹਾਂ।
ਅੱਛਾ, ਰੰਗ ਪੇਂਟ ਦਾ ਓਰੀਜਨਲ ਆ ਤੇ ਬਾਕੀ ਕੋਈ ਖੁੱਲੇ ਛੁੱਲੇ ਤਾਂ ਨਹੀਂ ਕਿਸੇ ਪਾਸੇ?
ਨਹੀਂ, ਇੰਜਣ ਨਹੀਂ ਖੁੱਲਿਆ, ਗੇਅਰ ਨਹੀਂ ਖੁੱਲਿਆ ਜੀ।
ਗਾਰੰਟੀ ਹੈ ਇੰਜਨ ਗੇਅਰ ਦੀ?
ਗਾਰੰਟੀ ਇੰਜਣ ਗੇਅਰ ਦੀ।
ਠੀਕ ਆ ਠੀਕ ਆ। ਬੈਟਰੀ ਬੂਟਰੀ ਕਿਵੇਂ, ਓਕੇ ਆ ਜਮਾ?
ਸਾਰਾ ਓਕੇ, ਸੈਲਫ ਚੱਕਦਾ।
ਠੀਕ ਆ। ਟਾਇਰਾਂ ਦੀ ਜੇ ਗੱਲ ਕਰੀਏ ਬਾਈ ਜੀ?
ਟਾਇਰ ਇਹਦੇ ਹੈਗੇ ਸੱਤਰ ਕੁ ਪਰਸੈਂਟ।
ਅੱਛਾ, ਆਹ ਸੱਤਰ ਕੁ ਪੈਸੇ ਟਾਇਰ ਹੈ।
ਹਾਂ ਜੀ।
ਇਹ ਵੀ ਨਾਲ ਦੇ ਆ?
ਨਹੀਂ, ਇਹਦੇ ਦੁਬਾਰਾ ਦੇ।
ਇਹ ਦੁਬਾਰਾ ਵਾਲੇ ਐਮ ਆਰ ਐਫ ਦੇ ਟਾਇਰ ਆ ਨਾ, ਕੰਪਨੀ ਦੇ ਟਾਇਰ ਆ ਤੇ ਅਗਲੇ ਗੁੱਡੀਅਰ ਦੇ ਹਨਾ?
ਹਾਂ, ਅਗਲੇ ਗੁੜੀਆ।
ਠੀਕ ਆ ਜੀ, ਠੀਕ ਆ। ਕਿੰਨਾ ਮਾਡਲ ਦੱਸਿਆ ਸੀ ਜੀ ਇਹ?
ਇਹ ਦਸ ਮਾਡਲ।
ਇਹ ਦਸ ਮਾਡਲ ਆ। ਇਹਦੀ ਕੀ ਡਿਮਾਂਡ ਕਰਦੇ ਬਾਈ?
ਇਹਦੀ ਡਿਮਾਂਡ ਕਰਦੇ ਬਾਈ ਤਿੰਨ ਲੱਖ ਸੱਠ ਹਜ਼ਾਰ।
ਤਿੰਨ ਲੱਖ ਸੱਠ ਹਜ਼ਾਰ ਰੁਪਈਆ, ਵਿੱਚੋਂ ਮਾਣ ਤਾਣ ਹੋ ਜੂ ਹਨਾ?
ਹਾਂ ਜੀ, ਮਾਨਤਾਨ ਹੋ ਜੂ।
ਠੀਕ ਆ। ਲਓ ਮਿੱਤਰੋ, ਤੇ ਇੱਧਰ ਖੜੇ ਸਵਰਾਜ ਅੱਠ ਸੌ ਪਚਵੰਜਾ,
ਇਹ ਹੈਗਾ ਦੋ ਹਜ਼ਾਰ ਪੰਦਰਾਂ ਮਾਡਲ।
ਇਹ ਦੋ ਹਜ਼ਾਰ ਪੰਦਰਾਂ ਮਾਡਲ ਆ, ਠੀਕ ਆ ਜੀ। ਇਹਦੇ ਜੇ ਆਪਾਂ ਟਾਇਰਾਂ ਦੀ ਬਾਈ ਜੀ ਗੱਲ ਕਰੀਏ?
ਟਾਇਰਾਂ ਦੇ ਦੁਬਾਰਾ ਨਵੇਂ ਪਾਏ ਆ, ਮਗਰਲੇ ਰੇਡੀਅਲ ਆ ਬਾਈ।
ਅੱਛਾ, ਆਹ ਰੇਡੀਅਲ ਦੇ, ਠੀਕ ਆ।
ਹਾਂ।
ਤੇ ਉਹ ਦੁਬਾਰਾ ਦੇ ਆ ਜੀ?
ਹਾਂ, ਨਹੀਂ, ਚਾਰੇ ਦੁਬਾਰਾ ਨਵੇਂ ਪਾਏ ਹੋਏ ਆ।
ਅੱਛਾ ਅੱਛਾ, ਚੌਖੜਾ ਹੀ, ਠੀਕ ਆ ਠੀਕ ਆ ਠੀਕ ਆ।
ਹਾਂ,
ਤੇ ਇੰਜਣ ਗੇਅਰ ਕਿਵੇਂ ਜੀ ਇਹਦਾ?
ਇੰਜਣ ਗੇਅਰ ਸਹੀ ਆ, ਰੰਗ ਦਾ ਸਾਰਾ ਓਰੀਜਨਲ।
ਅੱਛਾ, ਰੰਗ ਦਾ ਸਾਰਾ ਓਰੀਜਨਲ ਆ।
ਹਾਂ।
ਠੀਕ ਆ ਜੀ, ਠੀਕ ਆ। ਹਿੱਸਾ ਹੁੱਸਾ ਦਿਖਾ ਦੇ ਮਿੱਤਰੋ। ਲਓ ਮਿੱਤਰੋ, ਟਰੈਕਟਰ ਆ ਵੀ ਬਹੁਤ ਸਾਫ ਪਿਆ ਵਾ, ਦੇਖ ਸਕਦੇ ਹੋ। ਆਹ ਛਤਰੀ ਛੁਤਰੀ ਲੱਗੀ ਹੈ, ਘੈਂਟ ਗੱਲਬਾਤ ਆ ਪੂਰੀ ਹਨਾ।
ਹਾਂ, ਛੱਤ
ਤੇ ਕੀ ਡਿਮਾਂਡ ਕਰਦੇ ਬਾਈ ਜੀ ਇਹਦੀ ਆਪਾਂ?
ਇਹਦੀ ਡਿਮਾਂਡ ਆ ਚਾਰ ਪਚਾਨਵੇਂ।
ਚਾਰ ਪਚਾਨਵੇਂ, ਠੀਕ ਆ ਜੀ, ਠੀਕ ਆ ਜੀ। ਲਓ ਮਿੱਤਰੋ, ਤੇ ਆ ਸਰਕਾਰੀ ਨੰਬਰ ਪਲੇਟ ਆ ਹੈ ਬਾਈ ਜੀ?
ਹਾਂ, ਸਰਕਾਰੀ ਨੰਬਰ ਪਲੇਟਾਂ ਲੱਗੀਆਂ।
ਠੀਕ ਆ ਠੀਕ ਆ। ਕਾਪੀ ਕਿਵੇਂ, ਚੈਪ ਵਾਲੀ ਇਹਦੀ?
ਹਾਂ, ਚਿੱਪ ਵਾਲੀ।
ਚੈਪ ਵਾਲੀ ਕਾਪੀ ਹਨਾ, ਠੀਕ ਆ।
ਹਾਂ,
ਤੇ ਅੱਗੇ ਖੜਾ ਸੋਨਾਲੀਕਾ ਡੀ ਐਸ ਸੱਠ ਆਰ ਐਕਸ,
ਇਹ ਦੋ ਹਜ਼ਾਰ ਤੇਰਾਂ ਮਾਡਲ ਆ।
ਇਹ ਦੋ ਹਜ਼ਾਰ ਤੇਰਾਂ ਮਾਡਲ ਆ।
ਹਾਂ,
ਠੀਕ ਆ ਜੀ। ਇਹਦੇ ਇੰਜਨ ਗੇਅਰ ਦੀ ਜੇ ਗੱਲ ਕਰੀਏ ਬਾਈ ਜੀ?
ਪੂਰਾ ਸਹੀ ਆ, ਖੁੱਲਿਆ ਨਹੀਂ ਇਹ ਵੀ ਕਿਤੋਂ, ਸਾਰਾ ਓਰੀਜਨਲ।
ਓਕੇ ਆ ਜੀ।
ਹਾਂ, ਇਹਦਾ ਲੋਕਲ ਹੀ ਆ ਟਰੈਕਟਰ, ਪਿੰਡ ਦਾ ਹੀ ਨਿਕਲਿਆ ਆਪਣੇ।
ਵਾਹ ਕੇ ਠੀਕ ਆ, ਠੀਕ ਆ। ਜਾਣੀ ਕਿ ਵਾਹ ਕੇ ਚੈੱਕ ਕਰਕੇ ਲਿਆ ਤਾ ਕੋਈ, ਹੈ ਨਾ?
ਜਮਾਂ ਤਸੱਲੀ ਨਾਲ ਲਿਆ ਸਕਦਾ ਬੰਦਾ।
ਠੀਕ ਆ, ਠੀਕ ਆ, ਠੀਕ ਆ। ਤੇ ਟਾਇਰਾਂ ਦੀ ਬਾਈ ਜੀ ਗੱਲ ਕਰੀਏ ਆਪਾਂ?
ਟਾਇਰ ਇਹਦੇ ਹੈਗੇ ਆ ਬਾਈ ਨੱਬੇ ਪਰਸੈਂਟ ਆ ਚਾਰੇ।
ਅੱਛਾ, ਨੱਬੇ ਪਰਸੈਂਟ ਟਾਇਰ ਹੈ ਨਾ ਅਗਲੇ ਤੇ ਪਿਛਲੇ।
ਹਾਂ,
ਇਹ ਨਾਲ ਦੀ ਹੈ ਜੀ?
ਨਹੀਂ, ਦੁਬਾਰਾ ਦੇ ਆ, ਦੁਬਾਰਾ ਦੇ
ਇਹ ਦੁਬਾਰਾ ਦੇ ਆ। ਠੀਕ ਆ ਜੀ। ਤੇ ਨੰਬਰ ਕਿੱਥੋਂ ਦਾ ਬਾਈ ਜੀ ਇਹ?
ਨੰਬਰ ਮੋਗਾ ਜੀ।
ਮੋਗਾ ਨੰਬਰ।
ਹਾਂ,
ਠੀਕ ਆ ਜੀ। ਤੇ ਇਹਦੀ ਕੀ ਡਿਮਾਂਡ ਕਰਦੇ ਬਾਈ ਜੀ ਆਪਾਂ?
ਇਹਦੀ ਤਿੰਨ ਪਚਾਨਵੇਂ ਆ।
ਤਿੰਨ ਪਚਾਨਵੇਂ।
ਹਾਂ,
ਠੀਕ ਆ ਜੀ। ਲਓ ਮਿੱਤਰੋ, ਤਿੰਨ ਪਚਾਨਵੇਂ ਇਹਦੀ ਡਿਮਾਂਡ ਆ, ਦੇਖ ਸਕਦੇ ਹੋ ਟਰੈਕਟਰ ਬਹੁਤ ਸੋਹਣੀ ਹਾਲਤ ਦੇ ਵਿੱਚ ਪਿਆ। ਸਿਸਟਮ ਸੁਸਟਮ ਆ ਸਾਰਾ ਕੁਝ ਨਾਲ ਹੀ ਮਿਲੂਗਾ ਜੀ।
ਨਾਲ ਹੀ ਲੱਗਾ ਵਾ, ਜਿਵੇਂ ਆਈਂ ਖੜਾ ਆਈਂ।
ਓਕੇ ਜੀ, ਠੀਕ ਆ। ਤੇ ਤੇ ਇੱਧਰ ਖੜਾ ਜੀ ਸੋਨਾਲੀਕਾ ਡੀ ਐਸ ਸੱਤ ਸੌ ਪੰਜਾਹ।
ਇਹ ਵੀ ਦੋ ਹਜ਼ਾਰ ਤੇਰਾਂ ਮਾਡਲ ਆ।
ਇਹ ਵੀ ਦੋ ਹਜ਼ਾਰ ਤੇਰਾਂ ਜੀ।
ਹਾਂ,
ਠੀਕ ਆ ਜੀ। ਇਹਦੇ ਜੇ ਆਪਾਂ ਟਾਇਰਾਂ ਦੀ ਬਾਈ ਜੀ ਗੱਲ ਕਰੀਏ?
ਮਗਰਲੇ ਨਵੇਂ ਆ ਬਾਈ, ਮੂਹਰਲੇ ਸੱਤਰ ਕੁ ਪਰਸੈਂਟ ਆ ਟਾਇਰ।
ਆਹ ਨਵੇਂ ਆ। ਠੀਕ ਆ ਜੀ। ਇਹ ਵੀ ਦੁਬਾਰਾ ਵਾਲੇ ਆ ਜੀ?
ਹਾਂ, ਦੁਬਾਰਾ ਦੇ।
ਅੱਛਾ, ਦੁਬਾਰਾ ਵਾਲੇ ਆ, ਠੀਕ ਆ। ਲਓ ਮਿੱਤਰੋ, ਆਹ ਵੀ ਟਰੈਕਟਰ ਦਿਖਾ ਦੇ। ਤੇ ਇੰਜਨ ਗੇਅਰ ਕਿਵੇਂ ਬਾਈ ਜੀ ਇਹਦਾ?
ਇੰਜਣ ਗੇਅਰ ਸਹੀ ਆ, ਜਿਹੜਾ ਮਰਜ਼ੀ ਯਾਰ ਵਾਹ ਕੇ ਬੰਦਾ ਲਿਜਾ ਸਕਦਾ ਸਾਰਿਆਂ 'ਚ ਕੋਈ ਵੀ,
ਓਕੇ ਆ। ਬੈਟਰੀ ਬੂਟਰੀ ਕੋਈ ਵੀ ਤਸੱਲੀ ਨਾਲ ਕਹਿੰਦਾ ਮਤਲਬ ਹਨਾ।
ਤਸੱਲੀ ਨਾਲ ਚੈੱਕ ਕਰਕੇ ਲਿਜਾ ਸਕਦਾ।
ਠੀਕ ਆ, ਠੀਕ ਆ। ਕਿੰਨਾ ਮਾਡਲ ਦੱਸਿਆ ਸੀਗਾ ਜੀ ਇਹ?
ਤੇਰਾਂ ਮਾਡਲ,
ਠੀਕ ਆ ਜੀ। ਵਾਡੀ ਲਾਈਨ ਦਾ ਰੀਜਨਲ ਆ ਜੀ?
ਸਾਰਾ ਓਰੀਜਨਲ ਆ ਜਿੰਨਾ ਵੀ।
ਠੀਕ ਹੈ ਜੀ, ਤੇਰਾਂ ਮਾਡਲ ਆ ਇਹ। ਤੇ ਕੀ ਡਿਮਾਂਡ ਕਰਦੇ ਬਾਈ ਜੀ ਇਹਦੀ?
ਇਹਦੀ ਡਿਮਾਂਡ ਹੈਗੀ ਆ ਯਾਰ ਤਿੰਨ ਲੱਖ ਪਝੱਤਰ ਹਜ਼ਾਰ ਰੁਪਏ।
ਤਿੰਨ ਲੱਖ ਪਝੱਤਰ ਹਜ਼ਾਰ ਰੁਪਈਆ। ਠੀਕ ਆ ਜੀ। ਆਹ ਸਟਿੱਕਰ ਸਟੁੱਕਰ ਨਾਲ ਦੀ ਹੈ ਬਾਈ ਜੀ?
ਸਾਰਾ ਕੁਝ ਨਾਲ ਦਾ ਹੀ ਆ,
ਲਓ ਮਿੱਤਰ, ਪੈਰ ਪੂਰ ਦਾ ਹੁਣ ਬਹੁਤ ਸਾਫ ਪਿਆ ਹੈ ਨਾ ਵੀਰੇ?
ਜਿੰਨਾ ਵੀ ਖੜਾ ਓਰੀਜਨਲ ਹੀ ਖੜਾ ਸਾਰਾ ਕੁਝ ਨਾਲ ਨਾਲ ਦਾ ਹੀ ਸਾਰਾ ਕੁਝ।
ਸਾਰਾ ਰੀਜਨਲ ਹੀ ਹੈ। ਠੀਕ ਆ, ਠੀਕ ਆ। ਲਓ ਮਿੱਤਰੋ, ਟਰੈਕਟਰ ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਖੜਾ ਜੀ ਸੋਨਾਲੀਕਾ ਇੰਟਰਨੈਸ਼ਨਲ ਡੀ I ਸੱਤ।
ਇਹ ਦੋ ਹਜ਼ਾਰ ਅੱਠ ਮਾਡਲ ਆ।
ਇਹ ਦੋ ਹਜ਼ਾਰ ਅੱਠ ਹੈ।
ਹਾਂ,
ਠੀਕ ਆ ਜੀ। ਤੇ ਇਹਦੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ ਆਪਾਂ?
ਟਾਇਰ ਇਹਦੇ ਬਾਈ ਸੱਤਰ ਕੁ ਪਰਸੈਂਟ ਆ ਚਾਰੇ।
ਇਹ ਚਾਰ ਹੀ ਸੱਤਰ ਰੁਪਏ ਦਾ।
ਹਾਂ,
ਠੀਕ ਆ। ਤੇ ਇੰਜਨ ਗੇਅਰ ਦਾ ਕਿਵੇਂ ਆ?
ਇੰਜਣ ਗੇਅਰ ਦਾ ਸਹੀ ਆ।
ਓਕੇ ਆ ਜਾਵਾਂ।
ਹਾਂ, ਡਬਲ ਡਿਸਟ੍ਰੀਬਿਊਟਰ ਲੱਗਾ।
ਅੱਛਾ, ਡਬਲ ਡਿਸਟ੍ਰੀਬਿਊਟਰ ਆ। ਠੀਕ ਆ।
ਹਾਂ,
ਤੇ ਬਾਕੀ ਆ ਪੈਰ ਪੂਰ ਦਾ ਆਣਾ ਓਰੀਜਨਲ ਹੀ ਪੇਂਟ ਪੂੰਟ ਸਾਰਾ?
ਸਾਰਾ ਰਹੀ ਨਾਲੇ ਰੰਗ ਸਾਰਾ ਰਹੀ ਨਾਲ, ਸਾਰਾ ਰਹੀ ਨਾਲ ਰੰਗ।
ਸਾਰਾ ਓਰੀਜਨਲ ਆ। ਠੀਕ ਆ, ਠੀਕ ਆ। ਤੇ ਇਹਦਾ ਨੰਬਰ ਕਿੱਥੋਂ ਪਤਾ ਬਈ ਜੀ?
ਇਹਦਾ ਬਰਨਾਲੇ ਦਾ ਪੀਬੀ ਉੱਨੀ।
ਠੀਕ ਆ, ਬਰਨਾਲੇ ਦਾ।
ਹਾਂ, ਬਰਨਾਲਾ ਨੰਬਰ।
ਠੀਕ ਹੈ ਜੀ, ਠੀਕ ਆ। ਲਓ ਮਿੱਤਰੋ, ਦਿਖਾ ਦੇ ਵਾਡੀ ਲਾਈਨ ਦਾ, ਦਿਖਾ ਦੇ ਮਿੱਤਰਾ ਵਾਡੀ ਲਾਈਨ ਦਾ ਸਾਰਾ ਹੀ ਓਰੀਜਨਲ ਆਣਾ ਬਾਈ ਜੀ।
ਸਾਰਾ ਰਹੀ ਨਾਲ, ਇੰਜਣ ਗੇਅਰ ਪੂਰਾ ਸਹੀ ਆ।
ਠੀਕ ਆ ਜੀ। ਬਾਕੀ ਵਾਹ ਕੇ ਚੈੱਕ ਕਰਕੇ ਲਿਆ ਸਕਦੇ ਹੋ ਟਰੈਕਟਰ ਤੁਸੀਂ ਦੇਖ ਸਕਦੇ ਹੋ, ਬਾਈ ਕੋਲੇ ਬਹੁਤ ਚੰਗੇ ਟਰੈਕਟਰ ਪਏ ਆ ਸਾਰੇ। ਤੇ ਇਹਦੀ ਕੀ ਡਿਮਾਂਡ ਕਰਦੇ ਬਾਈ ਜੀ ਆਪਾਂ?
ਇਹਦੀ ਡਿਮਾਂਡ ਤਿੰਨ ਲੱਖ ਪੰਦਰਾਂ ਹਜ਼ਾਰ।
ਤਿੰਨ ਲੱਖ ਪੰਦਰਾਂ ਹਜ਼ਾਰ ਰੁਪਏ। ਠੀਕ ਆ ਜੀ। ਬਾਕੀ ਮਾਣ ਤਾਣ ਹੋ ਜੂ ਮੌਕੇ ਤੇ ਹਨਾ।
ਮਾਨ ਤਾਨ ਹੋ ਜੂਗਾ।
ਠੀਕ ਆ ਜੀ। ਤੇ ਆਹ ਖੜਾ ਜੀ ਆਪਣੇ ਕੋਲੇ ਅਰਜਨ ਛੇ ਸੌ ਪੰਜ ਡੀ ਆ ਜੀ।
ਇਹ ਦੋ ਹਜ਼ਾਰ ਨੌ ਮਾਡਲ ਆ।
ਇਹ ਦੋ ਹਜ਼ਾਰ ਨੌ ਆ ਜੀ।
ਹਾਂ,
ਠੀਕ ਆ। ਇਹਦੇ ਜੇ ਬਾਈ ਜੀ ਆਪਾਂ ਇੰਜਨ ਗੇਅਰ ਦੀ ਗੱਲ ਕਰੀਏ?
ਇੰਜਣ ਗੇਅਰ ਸਹੀ ਹੈ ਇਹਦਾ ਜੀ।
ਓਕੇ ਆ ਜਾਵਾਂ।
ਹਾਂ ਜੀ,
ਠੀਕ ਹੈ ਜੀ। ਟਾਇਰ ਕਿਵੇਂ ਆ ਜੀ ਇਹਦੇ ਆਪਣੇ?
ਟਾਇਰ ਇਹਦੇ ਹੈਗੇ ਬਾਈ ਪਚਾਸੀ ਨੱਬੇ ਪਰਸੈਂਟ ਹੀ ਆ ਚਾਰੇ।
ਆਹਾ, ਚਾਰੇ ਹਨਾ।
ਹਾਂ ਹਾਂ ਜੀ,
ਠੀਕ ਆ ਜੀ, ਠੀਕ ਆ। ਬਾਕੀ ਰੰਗ ਪੇਂਟ ਦਾ ਸਾਰਾ ਹੀ ਓਰੀਜਨਲ ਹਨਾ ਬਾਈ ਜੀ?
ਰਹੀ ਨਾਲ ਹੀ ਆ ਰੰਗ, ਜਿੰਨਾ ਕਹੇਗਾ ਰਹੀ ਨਾਲ ਹੀ।
ਠੀਕ ਆ, ਠੀਕ ਆ। ਬੈਟਰੀ ਬੂਟਰੀ ਕਿਵੇਂ ਬਾਈ ਜੀ? ਓਕੇ ਆ ਜਾਵਾਂ।
ਸਹੀ ਆ, ਸੈਲਫ ਸਟਾਰਟ ਮਿਲੂਗਾ ਜਿਹੜਾ ਮਰਜ਼ੀ ਲੈ ਲਓ।
ਸੈਲਫ ਸਟਾਰਟ ਵਾਹ ਕੇ ਚੈੱਕ ਕਰਕੇ ਲੈ ਜਾ ਸਕਦਾ ਕੋਈ ਵੀ ਟਰੈਕਟਰ ਹਨਾ।
ਹਾਂ, ਲੈ ਜਾ ਕੋਈ ਵੀ।
ਠੀਕ ਆ ਜੀ। ਕੀ ਡਿਮਾਂਡ ਕਰਦੇ ਬਾਈ ਜੀ ਇਹਦੇ ਆਪਾਂ?
ਇਹਦੀ ਡਿਮਾਂਡ ਹੈਗੀ ਯਾਰ ਤਿੰਨ ਲੱਖ ਦਸ ਹਜ਼ਾਰ ਰੁਪਏ।
ਤਿੰਨ ਲੱਖ ਦਸ ਹਜ਼ਾਰ ਰੁਪਏ, ਠੀਕ ਆ।
ਹਾਂ,
ਲਓ ਮਿੱਤਰੋ, ਬਾਕੀ ਮੌਕੇ ਤੇ ਬਾਅਦ ਘਾਟ ਹੋ ਜੂਗੀ। ਦੇਖ ਸਕਦੇ ਟਰੈਕਟਰ ਤੁਸੀਂ, ਸਾਰਾ ਓਰੀਜਨਲ ਆ, ਨਵੇਂ ਵਰਗੇ ਟਾਇਰ ਆ ਹਨਾ ਜੀ।
ਨਵੇਂ ਵਰਗੇ ਟਾਇਰ ਆ। ਹਾਂ, ਰੰਗ ਰੰਗ ਪੇਂਟ ਰਹੀ ਨਾਲ, ਇੰਜਨ ਗੇਅਰ ਸਹੀ ਆ।
ਬਾਕੀ ਰੰਗ ਪੇਂਟ ਦਾ ਓਰੀਜਨਲ ਆ। ਹਾਂ, ਇੰਜਨ ਗੇਅਰ ਦੀ ਗਾਰੰਟੀ ਆ ਫੁੱਲ ਹਨਾ। ਠੀਕ ਆ ਜੀ। ਤੇ ਬਾਕੀ ਇੱਧਰ ਖੜਾ ਹੀ ਆਪਣੇ ਕੋਲ ਮਹਿੰਦਰਾ ਪੰਜ ਸੌ ਪਚਵੰਜਾ ਡੀ I power plus.
ਇਹ ਦੋ ਹਜ਼ਾਰ ਪੰਦਰਾਂ ਮਾਡਲ,
ਠੀਕ ਆ ਜੀ। ਇਹ ਦੋ ਹਜ਼ਾਰ ਪੰਦਰਾਂ, ਠੀਕ ਆ ਜੀ।
ਪੰਦਰਾਂ ਮਾਡਲ, ਸਤਵੰਜਾ ਐਚ ਪੀ ਆ ਗਿਆ, ਸੈਂਟਰ ਗੇਅਰ।
ਹਾਂ, ਸਤਵੰਜਾ ਚ ਵੀ ਹਨਾ, ਸੈਂਟਰ ਗੇਅਰ ਆ ਹਨਾ।
ਹਾਂ, ਸੈਂਟਰ ਗੇਅਰ
ਲਓ ਮਿੱਤਰੋ, ਸੈਂਟਰ ਗੇਅਰ ਆ ਟਰੈਕਟਰ ਤੁਸੀਂ ਦੇਖ ਸਕਦੇ, ਬਹੁਤ ਚੰਗਾ ਪਿਆ ਟਰੈਕਟਰ ਨਾ ਬਈ।
ਪੂਰਾ ਨਵਾਂ ਪਿਆ ਟਰੈਕਟਰ,
ਹਾਂ, ਹਿੱਸਾ ਹੁੱਸਾ ਬਹੁਤ ਸੋਹਣਾ ਪਿਆ ਹਨਾ ਬਈ। ਲਓ ਮਿੱਤਰੋ, ਟਰੈਕਟਰ ਤੁਸੀਂ ਦੇਖ ਸਕਦੇ ਹੋ। ਤੇ ਬੈਟਰੀ ਬੂਟਰੀ ਕਿਵੇਂ ਬਾਈ ਜੀ, ਓਕੇ ਆ ਜਮਾ?
ਸਹੀ ਜਮਾ, ਸੈਲਫ ਸਟਾਰਟ ਆ ਸਾਰੇ, ਕੋਈ ਵੀ ਯਾਰ ਸਾਰੇ ਸੈਲਫ ਸਟਾਰਟ ਆ।
ਸਾਲੇ ਸੈਲਫ ਸਟਾਰਟ ਆ, ਭਾਵੇਂ ਪੰਜਾਹ ਸਲਫਾ ਮਾਰ ਲਿਆ ਹੈਂ।
ਹਾਂ, ਕਿੰਨੀਆਂ ਮਰਜ਼ੀ ਮਾਰ ਕੇ ਜਾ।
ਠੀਕ ਹੈ ਜੀ। ਹਾਂ, ਹਿੱਸਾ ਹੁੱਸਾ ਆ ਇੱਧਰ ਦਿਖਾ ਦੇ ਮਿੱਤਰਾ, ਟਾਇਰ ਪੁਰਦਾਨ ਦਿਖਾ ਦਿਓ, ਓਰੀਜਨਲ ਹੀ ਹੈ ਟਰੈਕਟਰ ਤੁਸੀਂ ਦੇਖ ਸਕਦੇ। ਬੈਕ ਸਾਈਡ ਵੀ ਦਿਖਾ ਦੇ। ਆ ਮਰਾੜ ਮੂਡ ਜਮਾਂ ਸਾਫ਼ ਪਿਆ, ਦੇਖ ਸਕਦੇ ਹੋ। ਹੁੱਕ ਬਹੁਤ ਹੈਵੀ ਹੈ ਹਨਾ ਬਾਈ ਇਹਦੀ।
ਹਾਂ, ਹੁੱਕ ਵਧੀਆ ਨਾਲ ਦੀ ਹੋਈ ਆ।
ਅੱਛਾ, ਨਾਲ ਦੀ ਕੋਈ ਹੈ, ਹੈਵੀ ਹੈ ਨਾ। ਤੇ ਇਹ ਪੰਦਰਾਂ ਮਾਡਲ, ਇਹਦੀ ਕੀ ਡਿਮਾਂਡ ਕਰਦੇ ਬਾਈ ਜੀ?
ਇਹਦੀ ਡਿਮਾਂਡ ਹੈਗੀ ਯਾਰ ਚਾਰ ਲੱਖ ਰੁਪਈਆ।
ਚਾਰ ਲੱਖ, ਬਾਕੀ ਮੌਕੇ ਤੋਂ ਹੋ ਜਾਣਾ ਬਾਅਦ ਘਾਟ।
ਹਾਂ, ਮੌਕੇ ਤੇ ਹੋ ਜੂਗਾ।
ਇਹਦੇ ਵੀ ਨੰਬਰ ਆਹ ਸਰਕਾਰੀ ਹੈ ਨਾ।
ਸਰਕਾਰੀ ਪਲੇਟਾਂ ਲੱਗੀਆਂ ਹੋਈਆਂ ਇਹਦੇ ਨਾਲ ਦੇ, ਸਾਰਾ ਕੁਝ ਨਾਲ ਦਾ ਹੀ।
ਬਾਕੀ ਆਹ ਸਟਿੱਕਰ ਸੁੱਕਰ ਨਾਲ ਦੀ ਹੈ ਜੀ। ਠੀਕ ਆ, ਠੀਕ ਆ। ਲਓ ਵੀ ਮਿੱਤਰੋ, ਪਿੰਡ ਬੁੱਟਰ ਦੇ ਵਿੱਚ ਪਹੁੰਚਿਆ, ਦੇਖ ਸਕਦੇ ਹੋ ਤੁਸੀਂ, ਜ਼ਿਲ੍ਹਾ ਇਹਨੂੰ ਮੋਗਾ ਪੈ ਜਾਂਦਾ ਜੀ। ਟਰੈਕਟਰ ਇੱਕ ਵਾਰੀ ਨਿਗਾਹ ਮਰਵਾ ਦੇ ਮਿੱਤਰੋ ਸਾਰੀ, ਦੂਰੋਂ ਦੇਖ ਸਕਦੇ ਹੋ ਤੁਸੀਂ। ਸੱਤ ਅੱਠ ਨਾਗ ਆ ਤੇ ਸੱਤ ਅੱਠ ਐਨ ਵਧੀਆ ਕੰਡੀਸ਼ਨ ਦੇ ਵਿੱਚ ਨਵੇਂ ਟਰੈਕਟਰ ਆ ਜੀ। ਤੇ ਬਾਕੀ ਮੌਕੇ ਤੇ ਬਾਅਦ ਘਾਟ ਹੋ ਜੂ ਜੀ। ਬਾਈ ਜੀ, ਨੰਬਰ ਬੋਲੇ ਜੀ ਆਪਣਾ।
ਅਠਾਨਵੇਂ ਪੰਜ ਉਨਾਹਠ ਬਾਨਵੇਂ ਪੰਜ ਅਠਾਰਾਂ।
ਅਠਾਨਵੇਂ ਪੰਜ ਉਨਾਹਠ ਬਾਨਵੇਂ ਪੰਜ ਅਠਾਰਾਂ, ਤੇ ਇਹ ਬਾਈ ਜੀ ਦਾ ਨੰਬਰ ਹੈ ਜੀ ਤੇ ਭਿੰਦਾ ਬਾਈ ਦਾ ਨਾਮ ਆ। ਕਾਲ ਕਰਕੇ ਜਦੋਂ ਮਰਜ਼ੀ ਤੁਸੀਂ ਆ ਸਕਦੇ ਹੋ ਜੀ। ਧੰਨਵਾਦ।